PEI PNP draw ਦੇ ਖੇਤਰ ਵਿੱਚ ਸਿਹਤ ਸੰਭਾਲ, ਨਿਰਮਾਣ ਤੇ ਟਰੱਕਿੰਗ ਦੀ ਇੱਕ ਵੱਡੀ ਖਬਰ। ਪ੍ਰਿੰਸ ਐਡਵਰਡ ਆਈਲੈਂਡ ਨੇ ਹਾਲ ਹੀ ਵਿੱਚ 75 ਹੁਨਰਮੰਦ ਕਾਮੇ ਉਮੀਦਵਾਰਾਂ ਨੂੰ ਸੱਦਾ ਦਿੱਤਾ ਜੋ ਕੈਨੇਡਾ ਵਿੱਚ ਇਮੀਗ੍ਰੇਸ਼ਨ ਦੀ ਮੰਗ ਕਰ ਰਹੇ ਨੇ। ਇਹ ਵਿਕਾਸ ਪ੍ਰਿੰਸ ਐਡਵਰਡ ਆਇਰਲੈਂਡ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੁਆਰਾ ਕਰਵਾਏ ਗਏ ਨਵੇਂ ਸੂਬੇ ਦੇ ਡਰਾਅ ਦੇ ਹਿੱਸੇ ਵਜੋਂ ਨਿਕਲ ਕੇ ਸਾਹਮਣੇ ਆਇਆ। ਡਰਾਅ 24 ਜੂਨ ਨੂੰ ਹੋਇਆ ਸੀ ਅਤੇ ਲੇਬਰ ਇੰਪੈਕਟ ਅਤੇ ਐਕਸਪ੍ਰੈਸ ਐਂਟਰੀ ਸਟਰੀਮ ਦੇ ਤਹਿਤ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਇਹ ਪਹਿਲ ਕਦਮੀ ਆਪਣੀ ਸਥਾਨਕ ਆਰਥਿਕਤਾ ਦਾ ਸਮਰਥਨ ਦੇਣ ਲਈ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੇ ਲਈ PEI ਦੇ ਚੱਲ ਰਹੇ ਯਤਨਾਂ ਦਾ ਹਿੱਸਾ ਹੈ। ਹਾਲ ਹੀ ਦੇ ਡਰਾਅ ਦੇ ਵਿੱਚ ਖਾਸ ਤੌਰ ਤੇ ਹੈਲਥ ਕੇਅਰ ਅਤੇ ਕੰਸਟਰਕਸ਼ਨ ਸੈਕਟਰਾਂ ਦੇ ਉਮੀਦਵਾਰਾਂ ਨੂੰ ਚੁਣਿਆ ਗਿਆ। ਇਹਨਾਂ ਸੈਕਟਰਾਂ ਦੀ ਪਹਿਚਾਣ ਸੂਬੇ ਵਿੱਚ ਹੁਨਰਮੰਦ ਕਾਮਿਆਂ ਦੀ ਮਹੱਤਵਪੂਰਨ ਮੰਗ ਵਜੋਂ ਕੀਤੀ ਗਈ ਹੈ। ਹੈਲਥ ਕੇਅਰ ਅਤੇ ਕੰਸਟਰਕਸ਼ਨ ਤੋਂ ਇਲਾਵਾ ਸੈਰ ਸਪਾਟਾ, ਖੇਤੀਬਾੜੀ, ਮੱਛੀ ਪਾਲਣ ਅਤੇ ਟਰੱਕਿੰਗ ਅਤੇ ਟਰਾਂਸਪੋਰਟ ਖੇਤਰ ਵਿੱਚ ਅਕਤੂਬਰ ਤੋਂ ਪਹਿਲਾਂ ਵਰਕ ਪਰਮਿਟ ਦੀ ਮਿਆਦ ਪੁਗਾਉਣ ਵਾਲੇ ਵਿਅਕਤੀਆਂ ਤੇ ਵੀ ਕੇਂਦਰਿਤ ਹੈ। ਇਹਨਾਂ ਖਾਸ ਸਮੂਹਾਂ ਨੂੰ ਨਿਸ਼ਾਨਾ ਬਣਾ ਕੇ ਪ੍ਰਿੰਸ ਐਡਵਰਡ ਆਈਲੈਂਡ ਦਾ ਉਦੇਸ਼ ਤੁਰੰਤ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨਾ ਤੇ ਸੂਬੇ ਦੇ ਅੰਦਰ ਮੁੱਖ ਉਦਯੋਗ ਦਾ ਸਮਰਥਨ ਕਰਨਾ ਹੈ। ਇਹ ਰਣਨੀਤਿਕ ਪਹੁੰਚ ਇਹ ਯਕੀਨੀ ਬਣਾਉਂਦੀ ਹੈ ਕਿ ਚੁਣੇ ਗਏ ਉਮੀਦਵਾਰ ਸਥਾਨਕ ਕਰਮਚਾਰੀਆਂ ਵਿੱਚ ਨਿਰਵਿਘਨ ਤਬਦੀਲੀ ਕਰ ਸਕਦੇ ਨੇ ਅਤੇ ਸੂਬੇ ਦੇ ਆਰਥਿਕ ਵਿਕਾਸ ਵਿੱਚ ਯੋਗਦਾਨ ਪਾ ਸਕਦੇ ਨੇ। ਤੇ ਉੱਥੇ PEI PNP immigration draw ਦੀ ਗੱਲ ਕੀਤੀ ਜਾਵੇ ਤਾਂ 24/6/2024 ਲੇਬਰ ਸ਼੍ਰੇਣੀ ਪ੍ਰਭਾਵ ਐਕਸਪ੍ਰੈਸ ਐਂਟਰੀ ਤੇ ਜਾਰੀ ਸੱਦੇ 75 ਤੇ ਨਿਊਨਤਮ ਸਕੋਰ ਇਹਦੇ ਵਿੱਚ ਦਰਸਾਇਆ ਨਹੀਂ ਗਿਆ ਤੇ PEI express entry ਸ਼੍ਰੇਣੀ ਸੂਬੇ ਦੀ ਨਾਮਜ਼ਦ ਦੇ ਲਈ ਫੈਡਰਲ ਐਕਸਪ੍ਰੈਸ ਐਂਟਰੀ ਪੂਲ ਵਿੱਚ ਪਹਿਲਾਂ ਤੋਂ ਹੀ ਉਮੀਦਵਾਰਾਂ ਦੇ ਵਿਚਕਾਰ ਕਰਕੇ ਕੰਮ ਕਰਦੀ ਹੈ। ਤੇ ਉੱਥੇ ਦੱਸ ਦਈਏ ਕਿ ਅਜਿਹੀ ਨਾਮਜ਼ਦਗੀ ਉਮੀਦਵਾਰਾਂ ਦੇ ਵਿਆਪਕ ਦਰਜਾਬੰਦੀ ਸਿਸਟਮ CRS score ਵਿੱਚ 600 ਅੰਕ ਜੋੜਦੀ ਹੈ ਤੇ ਕੈਨੇਡੀਅਨ ਇਮੀਗ੍ਰੇਸ਼ਨ ਦੇ ਲਈ ਅਰਜ਼ੀ ਦੇਣ ਲਈ ਸੱਦਾ ITA ਨੂੰ ਪ੍ਰਭਾਵਸ਼ਾਲੀ ਢੰਗ ਨਾਲ ਗਰੰਟੀ ਦਿੰਦੀ ਹੈ। PEI express entry ਸ਼੍ਰੇਣੀ ਵਿੱਚ ਕੈਨੇਡੀਅਨ ਸੂਬੇ ਨਿਵਾਸੀ ਲਈ ਦੋ ਰਸਤੇ ਨੇ ਤੇ ਇੱਕ ਨੌਕਰੀ ਦੀ ਪੇਸ਼ਕਸ਼ ਵਾਲੇ ਉਮੀਦਵਾਰਾਂ ਲਈ ਅਤੇ ਇੱਕ ਬਿਨਾਂ ਉਹਨਾਂ ਦੇ ਲਈ। Prince Edward Island labour impact ਸ਼੍ਰੇਣੀ ਆਪਣੇ ਸਕਿਲਡ ਵਰਕਰ ਸਟਰੀਮ ਅਤੇ ਕ੍ਰਿਟੀਕਲ ਵਰਕਰ ਸਟਰੀਮ ਰਾਹੀਂ ਕੈਨੇਡੀਅਨ ਸਥਾਈ ਸੂਬੇ ਦੇ ਰਸਤੇ ਵਿੱਚ ਪੇਸ਼ ਕਰਦੀ ਹੈ। ਸਕਿਲਡ ਵਰਕਰ ਸਟਰੀਮ ਲਈ ਜੇਕਰ ਤੁਹਾਡੇ ਕੋਲ PEI ਕਾਰੋਬਾਰ ਤੋਂ ਨੌਕਰੀ ਦੀ ਪੇਸ਼ਕਸ਼ ਹੈ, ਤੁਸੀਂ ਕਈ ਮਾਪਦੰਡ ਪੂਰੇ ਕਰ ਸਕਦੇ ਹੋ, ਤਾਂ ਤੁਸੀਂ ਸਥਾਈ ਨਿਵਾਸੀ ਯੋਗ ਹੋ ਸਕਦੇ ਹੋ। ਤੁਹਾਡੇ ਕੋਲ TER tier ਸ਼੍ਰੇਣੀ 0, 1, 2, 3 ਜਾਂ ਇਸ ਤੋਂ ਵੱਧ ਫੁੱਲ ਟਾਈਮ ਨੌਕਰੀ ਦੀ ਪੇਸ਼ਕਸ਼ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਘੱਟੋ ਘੱਟ 14 ਸਾਲਾਂ ਦੀ ਰਸਮੀ ਸਕੂਲਿੰਗ ਦੇ ਨਾਲ ਪੋਸਟ ਸੈਕੰਡਰੀ ਸਿੱਖਿਆ ਪੂਰੀ ਕਰਨ ਦੀ ਲੋੜ। ਯੋਗ ਉਮੀਦਵਾਰ ਦੀ ਗੱਲ ਕੀਤੀ ਜਾਵੇ ਤਾਂ ਉਮਰ ਸੀਮਾ 21 ਤੇ 55 ਦੇ ਵਿਚਕਾਰ, ਤੁਹਾਡੇ ਕੋਲ ਪਿਛਲੇ 5 ਸਾਲਾਂ ਦੇ ਅੰਦਰ ਘੱਟੋ ਘੱਟ 2 ਸਾਲ ਦਾ ਫੁੱਲ ਟਾਈਮ ਕੰਮ ਦਾ ਤਜਰਬਾ ਹੋਣਾ ਚਾਹੀਦਾ ਹੈ। ਤੇ ਉੱਥੇ ਦੱਸ ਦਈਏ ਕਿ ਪੇਸ਼ ਕੀਤੀ ਗਈ ਨੌਕਰੀਆਂ ਦੇ ਵਿੱਚ ਅੰਗਰੇਜ਼ੀ ਜਾਂ ਫ੍ਰੈਂਚ ਦੀ ਮੁਹਾਰਤ ਦੀ ਲੋੜ ਹੁੰਦੀ ਹੈ ਤੇ ਕਾਫੀ ਸੈਟਲਮੈਂਟ ਫੰਡਾਂ ਤੇ ਪ੍ਰਿੰਸ ਐਡਵਰਡ ਆਈਲੈਂਡ ਵਿੱਚ ਸੈਟਲ ਹੋਣ ਦੇ ਬਾਰੇ ਇੱਕ ਸੱਚੇ ਇਰਾਦੇ ਦੇ ਨਾਲ ਤੁਸੀਂ ਇਸ ਨੂੰ ਜੁਆਇਨ ਕਰ ਸਕਦੇ ਹੋ। ਕ੍ਰਿਟੀਕਲ ਵਰਕ ਸਟਰੀਮ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਦੀ ਹੈ ਅਤੇ PEI ਵਿੱਚ ਪਹਿਲਾਂ ਤੋਂ ਹੀ ਵਿਦੇਸ਼ੀ ਕਰਮਚਾਰੀਆਂ ਲਈ ਤਿਆਰ ਕੀਤੀ ਗਈ ਹੈ ਤੇ ਖਾਸ ਉੱਚ ਮੰਗ ਵਾਲੀ ਭੂਮਿਕਾ ਵਿੱਚ ਕੰਮ ਕਰਦੇ ਨੇ। ਯੋਗਤਾ ਪੂਰੀ ਕਰਨ ਦੇ ਲਈ ਤੁਹਾਨੂੰ ਟਰੱਕ ਡਰਾਈਵਰ, ਗ੍ਰਾਹਕ ਸੇਵਾ ਪ੍ਰਤੀਨਿਧੀ, ਮਜ਼ਦੂਰ, ਭੋਜਨ ਅਤੇ ਖਾਣ ਪੀਣ ਵਾਲੇ ਪਦਾਰਥ ਸਰਵਰ ਜਾਂ ਫਿਰ ਹਾਊਸਕੀਪਿੰਗ, ਐਡੀਟਿੰਗ ਵਰਗੀਆਂ ਭੂਮਿਕਾ ਵਿੱਚ ਇੱਕ PEI ਕਾਰੋਬਾਰ ਤੋਂ ਫੁੱਲ ਟਾਈਮ ਨੌਕਰੀ ਦੀ ਪੇਸ਼ਕਸ਼ ਦੀ ਜ਼ਰੂਰਤ ਹੈ। ਤੁਹਾਡੇ ਕੋਲ ਨੌਕਰੀ ਦੀ ਪੇਸ਼ਕਸ਼ ਕਰਨ ਵਾਲੇ PEI ਕਾਰੋਬਾਰ ਦੇ ਨਾਲ ਘੱਟੋ ਘੱਟ 6 ਮਹੀਨੇ ਦੇ ਕੰਮ ਦਾ ਤਜਰਬਾ ਹੋਣਾ ਵੀ ਚਾਹੀਦਾ ਹੈ। ਇੱਕ ਵੈਧ ਕੈਨੇਡੀਅਨ ਵਰਕ ਪਰਮਿਟ ਹੋਣਾ ਚਾਹੀਦਾ। ਘੱਟੋ ਘੱਟ 12 ਸਾਲ ਦੀ ਰਸਮੀ ਸਿੱਖਿਆ ਵਾਲਾ ਹਾਈ ਸਕੂਲ ਡਿਪਲੋਮਾ ਜ਼ਰੂਰੀ ਹੈ। ਯੋਗਤਾ ਲਈ ਉਮੀਦਵਾਰ ਸੀਮਾ 21 ਤੋਂ 55 ਦੇ ਵਿਚਕਾਰ ਹੈ। ਤੁਹਾਡੇ ਕੋਲ ਪਿਛਲੇ 5 ਸਾਲਾਂ ਵਿੱਚ ਘੱਟੋ ਘੱਟ 2 ਸਾਲ ਦਾ ਫੁੱਲ ਟਾਈਮ ਦਾ ਕੰਮ ਦਾ ਤਜਰਬਾ, ਅੰਗਰੇਜ਼ੀ ਜਾਂ ਫ੍ਰੈਂਚ ਵਿੱਚ ਮੁੱਢਲੀ ਮੁਹਾਰਤ, ਕਾਫੀ ਸੈਟਲਮੈਂਟ ਫੰਡ ਅਤੇ ਇੱਥੇ ਵਸਣ ਦਾ ਸੱਚਾ ਇਰਾਦਾ ਹੋਣਾ ਚਾਹੀਦਾ ਹੈ ਪ੍ਰਿੰਸ ਐਡਵਰਡ ਟਾਪੂ ਦੇ ਉੱਪਰ। ਸੋ ਇਹ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ।